ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Daily Vlogs ਤੇ ਤੁਹਾਡਾ ਸਵਾਗਤ ਕਰਦਾ ਤੇ ਇਹ ਆਪਣੇ ਚੈਨਲ ਦੀ ਪਹਿਲੀ ਵੀਡੀਓ ਹੈ। ਜਿਵੇਂ ਤੁਸੀਂ ਜਗਜੀਤ ਬਠਿੰਡੇ ਵਾਲੇ ਦੇ ਚੈਨਲ ਨੂੰ ਕਾਫੀ ਪਿਆਰ ਤੇ ਭਰਮਾ ਹੁੰਗਾਰਾ ਦਿੱਤਾ ਹੈਗਾ, ਚੰਗੇ ਚੰਗੇ ਕਮੈਂਟ ਕੀਤੇ ਆ, ਤੇ ਉਮੀਦ ਹੈ ਵੀ ਤੁਸੀਂ ਇਸ ਚੈਨਲ ਨੂੰ ਵੀ ਓਨੇ ਹੀ ਪਿਆਰ ਆ ਜਿਹੜਾ ਉਹ ਦਿਓਗੇ। ਸਾਡੀ ਵੀ ਕੋਸ਼ਿਸ਼ ਹੈ ਵੀ ਚੰਗੀਆਂ ਚੰਗੀਆਂ ਵੀਡੀਓ, ਚੰਗੇ ਚੰਗੇ ਬਲੌਗਸ ਤੁਹਾਨੂੰ ਜਿਹੜੇ ਦਿਖਾਏ ਜਾਣ। ਤੇ ਅੱਜ ਆਪਣੇ ਮਿੱਤਰ ਦਾ ਫੋਨ ਆ ਗਿਆ ਸੀ, ਉਹ ਆਪਣਾ ਵੀਰ ਵੀ ਫ੍ਰੀ ਸੀਗਾ ਤੇ ਉਹਦੇ ਕੋਲੇ ਦੋ ਗਾਈਆਂ ਸੇਲ ਵਾਸਤੇ ਆ। ਬਹੁਤ ਚੰਗੀਆਂ ਗਾਈਆਂ ਆਈਆਂ। ਜੇ ਕਿਸੇ ਵੀ ਵੀਰ ਨੇ ਲੈਣੀਆਂ ਜਾਂ ਪ੍ਰੋਪਰ ਇਹਨਾਂ ਦੀ ਵੀਡੀਓ ਦੇਖਣੀ ਹੈ, ਕਮੈਂਟ ਬਾਕਸ ਦੇ ਵਿੱਚ ਜਿਹੜਾ ਲਿੰਕ ਹੈ ਉਹ ਛੱਡਾਂਗੇ ਤੇ ਉੱਥੋਂ ਤੁਸੀਂ ਪ੍ਰੋਪਰ ਜਿਹੜੀ ਵੀਡੀਓ ਉਹ ਦੇਖ ਸਕਦੇ ਹੋ। ਤੇ ਤੁਹਾਨੂੰ ਰਸਤੇ ਦੇ ਜਿਹੜੇ ਬਹੁਤ ਸੋਹਣੇ ਸੋਹਣੇ ਨਜ਼ਾਰੇ ਆ ਉਹ ਵੀ ਦਿਖਾਵਾਂਗੇ। ਤੇ ਦੋਸਤੋ, ਤੁਸੀਂ ਬਲੌਗ ਦੇ ਨਾਲ ਜੁੜੇ ਰਹੋ। ਤੇ ਦੋਸਤੋ, ਹੁਣ ਆਪਾਂ ਚੱਲਦੇ ਆਂਗੇ, ਕਿਉਂਕਿ ਐਨਕ ਲਾ ਲਈਏ, ਰਸਤੇ ਦੇ ਵਿੱਚ ਕਈ ਵਾਰੀ ਮੱਛਰ ਹੁੰਦਾ ਹੈਗਾ, ਅੱਖ ਉੱਖ 'ਚ ਪੈ ਜਾਂਦਾ ਹੈਗਾ, ਤੇ ਉਹਦਾ ਕਰਕੇ ਥੋੜੀ ਸੇਫਟੀ ਵਾਸਤੇ ਜਿਹੜੀ ਐਨਕ ਆਪਾਂ ਨੂੰ ਲਾਉਣੀ ਚਾਹੀਦੀ ਹੈਗੀ ਹਰ ਇੱਕ ਬੰਦੇ ਨੂੰ। ਤੇ ਉੱਥੇ ਜਾ ਕੇ ਤੁਹਾਨੂੰ ਜਿਹੜੇ ਰਸਤੇ ਦੇ ਨਜ਼ਾਰੇ ਆ ਆਪਾਂ ਉਹ ਵੀ ਦਿਖਾਵਾਂਗੇ। ਲੈ ਦੋਸਤੋ, ਆਪਾਂ ਹੁਣ ਪਹੁੰਚ ਗਏ ਨਹਿਰ ਤੇ, ਪਰਸਰਾਮ ਨਗਰ ਵਾਲੇ ਪੁਲ ਤੇ ਜੀ, ਹਨਾ?
ਹਾਂਜੀ।
ਪਰਸਰਾਮ ਨਗਰ ਵਾਲੇ ਪੁਲ ਤੇ ਪਹੁੰਚ ਗਏ ਤੇ ਇੱਥੇ ਪਾਣੀ ਦੀ ਗੱਲ ਕਰ ਲਈਏ ਤਾਂ ਬਹੁਤ ਸਵਾਦ ਪਾਣੀ ਹੈ। ਨਹਿਰ ਦੇ ਉੱਪਰ ਹੀ ਬਿਲਕੁਲ ਨਲਕਾ ਲੱਗਿਆ ਤੇ ਤੁਹਾਨੂੰ ਦਿਖਾਉਣੇ ਆ ਉਹ ਵੀ। ਆਹ ਦੇਖੋ, ਨਲਕਾ ਜਿਹੜਾ ਨਹਿਰ ਦੇ ਬਿਲਕੁਲ ਨਾਲ ਹੀ ਲੱਗਿਆ ਪਿਆ ਤੇ ਕਾਫੀ ਭਰਾ ਜਿਹੜੇ ਸ਼ਹਿਰ ਵਾਲੇ ਵੀਰ ਵੀ ਕਾਫੀ ਕਾਫੀ ਦੂਰੋਂ ਲੈ ਕੇ ਆਉਂਦੇ ਆ। ਤੇ ਆਹ ਦੇਖੋ, ਵੀਰ ਨੇ ਜਿਹੜਾ ਉਹ ਪਾਣੀ ਵਾਸਤੇ ਸਟੋਰ ਵਾਸਤੇ ਜਿਹੜੀ ਕੈਨੀ ਸੀ ਉਹ ਭਰ ਲਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਪਾਣੀ ਲੈਣ ਵਾਸਤੇ ਆਉਣੇ ਹੋ, ਕਿੱਥੇ ਰਿਹਾਇਸ਼ ਤੁਹਾਡੀ?
ਮੇਰੀ ਜੀ ਲਾਲ ਸਿੰਘ ਬਸਤੀ ਰਿਹਾਇਸ਼ ਹੈ ਜੀ, ਅਮਰੀਕ ਸਿੰਘ ਰੋਡ ਤੋਂ ਪਾਣੀ ਭਰਨ ਆਉਣਾ ਜੀ।
ਅੱਛਾ, ਕਿੰਨੇ ਕਿਲੋਮੀਟਰ ਆਉਣੇ ਹੋ ਪਾਣੀ ਭਰਨ?
ਇੱਥੋਂ ਹੈਗੇ ਚਾਰ ਪੰਜ ਕਿਲੋਮੀਟਰ ਜੀ।
ਚਾਰ ਪੰਜ ਕਿਲੋਮੀਟਰ ਸਪੈਸ਼ਲ ਪਾਣੀ ਵਾਸਤੇ ਆਉਣੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਨੇੜੇ ਨਹੀਂ ਮਿਲਦਾ ਕਿਤੇ?
ਨੇੜੇ ਜੀ ਮਿਲਦਾ ਜੀ, ਭੀੜ ਵਾਲੀ ਹੁੰਦੀ ਆ ਤੋਂ ਜੀ, ਉਹ ਪਾਣੀ ਖਰਾਬ ਕਰਦਾ ਜੀ।
ਹੂੰ ਅੱਛਾ
ਹਾਂਜੀ, ਆ ਬੈਸਟ ਪਾਣੀ ਹੈ, ਪੰਜ ਸਾਲ ਹੋ ਗਏ ਪੀਂਦੇ ਨੂੰ ਜੀ।
ਅੱਛਾ, ਵਧੀਆ ਹੈਗਾ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਗੀ।
ਹਾਂਜੀ। ਹਾਂਜੀ ਹਾਂਜੀ। ਕੋਈ ਦਿੱਕਤ ਨਹੀਂ ਹੈ ਜੀ, ਹੱਥ ਮਾਰ ਵਧੀਆ ਚੱਲੀ ਜਾਂਦੇ ਜੀ।
ਵਾਹ ਜੀ ਵਾਹ।
ਹਾਂਜੀ।
ਉਦੋਂ ਤਾਂ ਕਾਫੀ ਦੂਰੋਂ ਦੂਰੋਂ ਵੀ ਜਿੰਨੇ ਵੀ ਵਹੀਕਲ ਵਾਲੇ ਹੈਗੇ ਆ, ਠੀਕ ਹੈ ਵੀਰ ਜੀ, thank you. ਜਿੰਨੇ ਵੀ ਵਹੀਕਲ ਵਾਲੇ ਵੀਰ ਆਸ-ਪਾਸ ਦੇ ਵੀਰ ਹੈਗੇ, ਆਹ ਦੇਖੋ ਤੁਸੀਂ ਸਪੈਸ਼ਲ ਪਾਣੀ ਪੀਣ ਦੀ ਖਾਤਰ ਹੀ ਖੜਦੇ ਹੈਗੇ। ਹੁਣ ਤਾਂ ਨਹਿਰ ਵੀ ਜਿਹੜੀ ਪੱਕੀ ਹੋ ਗਈ ਤੇ ਅੱਗੇ ਕੱਚੀ ਦੇ ਵਿੱਚ ਜਿਹੜਾ ਪ੍ਰੋਪਰ ਪਾਣੀ ਸੀ ਉਹ ਸਿਮਦਾ ਹੁੰਦਾ ਸੀ ਤੇ ਤਾਂ ਹੀ ਜਿਹੜੇ ਸਾਈਡਾਂ ਤੇ ਨਲਕੇ ਹੁੰਦੇ ਸੀ, ਮੋਟਰਾਂ ਹੁੰਦੀਆਂ ਸੀ, ਉਹਨਾਂ ਦੇ ਪਾਣੀ ਚੰਗੇ ਹੁੰਦੇ ਸੀ। ਤੇ ਹੁਣ ਨਹਿਰ ਹੈ ਜਿਹੜੀ ਪ੍ਰੋਪਰ ਸਾਰੇ ਕਿਤੋਂ ਹੀ ਜਿਹੜੀ ਪੱਕੀਆਂ ਹੋ ਗਈਆਂ, ਸੂਏ ਪੱਕੇ ਹੋ ਗਏ ਤੇ ਜਿਹੜਾ ਪਾਣੀ ਆ ਉਹ ਧਰਤੀ ਦੇ ਵਿੱਚ ਆ ਜਿਹੜਾ ਉਹ ਲੀਚ ਨਹੀਂ ਹੁੰਦਾਗਾ, ਕਿਉਂਕਿ ਜਿਵੇਂ ਡੱਬੇ ਦੇ ਵਿੱਚੋਂ ਕੋਈ ਚੀਜ਼ ਬੰਦ ਕਰਕੇ ਆਪਾਂ ਲੈ ਜਾਂਦੇ ਆ, ਉਸ ਤਰੀਕੇ ਨਾਲ ਜਿਹੜਾ ਪਾਣੀ ਆ ਉਹ ਲਿਜਾਇਆ ਜਾ ਰਿਹਾ ਹੈਗਾ। ਤੇ ਪਾਣੀ ਆ ਜਿਹੜਾ ਉਹ ਵਿਰਲੇ ਥਾਵਾਂ ਤੇ ਚੰਗਾ ਰਹਿ ਗਿਆ। ਤੇ ਆਹ ਦੇਖੋ ਬਾਈ ਸਪੈਸ਼ਲ ਉਹ ਨਲਕਾ ਗੇੜ ਕੇ ਜਿਹੜਾ ਭਰੀ ਜਾਂਦਾ, ਨਾਲ ਦੀ ਨਾਲ ਕੈਨੀਆਂ ਲਈ ਆਉਂਦੇ ਆ ਵੀਰ ਵਰਗੇ, ਕਿਉਂਕਿ ਲੰਬੇ ਸਮੇਂ ਤੋਂ ਇਹ ਪਾਣੀ ਵਰਤਦੇ ਆ। ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਪਾਣੀ ਦਾ ਕਿਵੇਂ ਹਾਜ਼ਮੇ ਹੂਜਮੇ ਵਾਸਤੇ ਕਿਵੇਂ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਪਾਣੀ ਭਰਨ ਵਾਸਤੇ ਆਉਣੇ ਸਪੈਸ਼ਲ?
ਆਪਾਂ ਹੀ ਸੁਰਖਪੁਰੀ ਰੋਡ ਤੋਂ।
ਸੁਰਖਪੁਰੀ ਰੋਡ ਤੋਂ ਕਿਲੋ ਡੇਢ ਕਿਲੋਮੀਟਰ ਦੂਰ ਹੈ ਜੀ।
ਹਾਂਜੀ, ਕਿਲੋ।
ਠੀਕ ਹੈ। ਇਹ ਪਾਣੀ ਸਪੈਸ਼ਲ ਇਹਦੇ ਚ ਕੀ ਪਾਇਆ ਹੋ ਜਾ ਜਿਹੜਾ ਤੁਸੀਂ ਸਪੈਸ਼ਲ ਇੱਥੇ ਆਉਣੇ ਇੰਨੀ ਦੂਰ?
ਪਾਇਆ ਤਾਂ ਕੁਝ ਵੀ ਨਹੀਂ, ਵਧੀਆ ਬਸ।
ਹਾਂ, ਟੇਸਟ ਹੈ, ਟੇਸਟ ਪੂਰਾ ਹੈਗਾ।
ਹਾਂਜੀ, ਟੇਸਟ ਪੂਰੀ। ਹਾਂਜੀ, ਆਰਓ ਨਾਲੋਂ ਕਿਤੇ ਬਿਹਤਰ ਹੈ।
ਠੀਕ ਹੈ, ਆਰਓ ਨਾਲੋਂ ਬਿਹਤਰ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਠੰਡੇ ਦੀ ਗੱਲ ਕਰ ਲਈ, ਠੰਡਾ ਕਿੰਨਾ ਕੁ ਹੈਗਾ?
ਠੰਡਾ ਹੀ ਕਾਫੀ ਹੈ।
ਕਾਫੀ ਠੰਡਾ ਹੈਗਾ ਜੀ। Thank you ਬਾਈ ਜੀ। ਤਾਂ ਦੋਸਤੋ ਆਪਾਂ ਬਾਈ ਭਿੰਦਰ ਦੇ ਘਰੇ ਪਹੁੰਚ ਗਏ ਆ ਤੇ ਗੱਲਬਾਤ ਵੀਰ ਨਾਲ ਕਰਾਉਣੇ ਆਗੇ ਤੇ ਗੱਲਬਾਤ ਵੀਰ ਨਾਲ ਕਰਾਉਣੇ ਆਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਠੀਕ ਆ ਬਾਈ, ਵਧੀਆ।
ਹੋਰ ਘਰ ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਜੀ
ਆ ਜਾਓ ਬਾਈ ਜਾਓ।
ਜੀ। ਤਾਂ ਦਰਸ਼ਕੋ ਬਾਈ ਕੋਲੇ ਹੁਣ ਬਹਿ ਜਾਂਦੇ ਆਪਾਂ ਤੇ ਗਾਈਆਂ ਬਾਈ ਨੇ ਸੇਲ ਕਰਨੀਆਂ ਕਾਫੀ ਚੰਗੀਆਂ ਤੇ ਗੱਲਬਾਤ ਵੀ ਕਰਾਂਗੇ। ਲੈ ਦੋਸਤੋ ਹੁਣ ਬਾਈ ਦੇ ਕੋਲੇ ਆਪਾਂ ਚਾਹ ਪੀਂਦੇ ਹੈਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਗਰਮੀ ਕਰਕੇ ਫਿਰ ਭੁਪਿੰਦਰ ਗਰਮੀ ਅੱਜ ਬਹੁਤ ਜ਼ਿਆਦਾ ਹੈ, ਹੈਨਾ ਹਨਾ, ਤੇ ਹਾਂ ਫਿਰ ਗਰਮੀ ਨੂੰ ਗਰਮੀ ਮਾਰਦੀ ਹੈ।
ਪੁੱਛਣਾ ਬਈ, ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ।
ਫਿਰ ਆਪਾਂ ਦਰਸ਼ਕੋ ਚਾਹ ਬਾਈ ਕਹਿੰਦਾ ਚਾਹ ਪੀਏ, ਫਿਰ ਚਾਹ ਨਾਲ ਹੀ ਗਰਮੀ ਨੂੰ ਗਰਮੀ ਮਾਰੂਗੀ, ਕਿਉਂਕਿ ਜ਼ਿਆਦਾ ਜਦੋਂ ਫਿਰ ਜਿੰਨੇ ਠੰਡੇ ਠੰਡੇ ਪੀ ਜਾਂਦੇ ਆ ਫਿਰ ਉਨੇ ਖਰਾਬ ਕਰਦੇ ਆ, ਹਨਾ।
ਚਾਹ ਹੀ ਮਾਰੂ, ਉਹਦੇ ਨਾਲ ਪੇਟ ਖਰਾਬ ਹੋ ਜਾਂਦਾ।
ਹਾਂ ਇਹ ਫਿਰ ਠੀਕ ਹੈ, ਇਹਦੇ ਨਾਲ ਫਿਰ ਦੋ ਚਾਰ ਘੰਟੇ ਇਹ ਹੈ ਵੀ ਦੋ ਤਿੰਨ ਘੰਟੇ ਤੇ ਨਹੀਂ ਲੱਗਦੀ, ਹਨਾ।
ਤੇ ਨਹੀਂ ਲੱਗਦੀ ਚਾਹ ਨਾਲ।
ਹਾਂ ਤੇ ਜਾਨਵਰ ਆਪਣੇ ਕੋਲੇ ਕਿੰਨੇ ਕੁ ਚੰਗੇ ਆ?
ਬਹੁਤ ਵਧੀਆ ਜਾਨਵਰ ਆ ਬਈ, ਪੂਰੀਆਂ ਚੰਗੀਆਂ ਬਹਿੜਾਂ ਆਈਆਂ ਦੂਜੇ ਦੂਜੇ ਸੂਏ ਤੇ ਪੂਰੀਆਂ ਚੰਗੇ ਦੁੱਧ ਵਾਲੇ।
ਹੂੰ ਜੀ। ਤੇ ਰੇਟ ਵੀ ਆਪਣੇ ਦਰਸ਼ਕਾਂ ਨੂੰ ਜੈਨੂਅਨ
ਰੇਟ ਜਾਇਜ਼ ਹੋਣਗੇ, ਆਪਾਂ ਉਹ ਕੰਮ ਨਹੀਂ ਕਰਨਾ ਵੀ ਮੁੱਲ ਮੰਗੋ ਤੇ ਮੁੜ ਕੇ ਘਟੀ ਜਾਓ।
ਹਾਂ
ਬਸ ਉਹਦੇ 'ਚ ਮਾਨਤਾ ਵਾਲੀ ਗੱਲ ਹੀ ਹੋਊ।
ਜੀ। ਤਾਂ ਦਰਸ਼ਕੋ ਮਾਣ ਤਾਣ ਵਾਲੀ ਵੀਰ ਕਹਿੰਦਾ ਗੱਲ ਹੋਊਗੀ ਤੇ ਜੈਨੂਅਨ ਜੇ ਰੇਟ ਹੋਣਗੇ। ਤੇ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ ਆਵਾਂਗੇ। ਧੰਨਵਾਦ।